ਤੋ ਹਾਂਜੀ ਵੀ ਆਪਾਂ ਘੋੜੀਆਂ ਦੇ ਮੇਲੇ ਤੇ ਆਏ ਸ਼੍ਰੀ ਮੁਕਤਸਰ ਸਾਹਿਬ ਵਿਖੇ ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਘੋੜੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਬਾਈਆਂ ਕੋਲੇ ਬਹੁਤ ਚੰਗਾ ਤੇ ਵਧੀਆ ਘੋੜਾ ਹੈ। ਹਾਂਜੀ ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਪਹਿਲਾਂ ਆਪਣਾ ਨਾਮ ਦੱਸ ਦਿਓ ਵੀਰੇ।
ਮੇਰਾ ਨਾਮ ਵੀਰੇ ਸਨੀ ਆ, ਸਨੀ ਪਹਿਲਵਾਨ।
ਠੀਕ ਹੈ, ਠੀਕ ਹੈ ਜੀ।
ਬ੍ਰਦਰ ਆ ਮੇਰਾ ਪਿੰਕਾ ਪਹਿਲਵਾਨ।
ਠੀਕ ਹੈ ਜੀ।
ਇਹ ਦੋਨੇ ਆਪਣਾ ਹੀ ਆਂਦੇ ਆ, ਓਨਰ ਆ ਸਤਾਰ ਦੇ, ਬਾਬਾ ਸਟੱਡ ਫਾਰਮ ਖਾਈ।
ਠੀਕ ਹੈ, ਠੀਕ ਹੈ। ਤੇ ਘੋੜੇ ਬਾਰੇ ਦੱਸੋ ਆਪਣਾ, ਪਹਿਲਾਂ ਆਪਣਾ ਨਾਮ ਦੱਸ ਦਿਓ ਘੋੜੇ ਦਾ ਬਈ।
ਘੋੜੇ ਦਾ ਨਾਮ ਸਿਤਾਰ ਆ ਵੀਰੇ।
ਠੀਕ ਹੈ।
ਅਹ ਸਾਇਰੇ ਦਾ ਹੈਗਾ ਰਾਂਝਾ। ਰਾਂਝਾ ਦਾ ਸੁਰਗਵਾਸ ਹੋ ਗਿਆ ਸੀ, ਪਰਮਾਤਮਾ ਵੱਲੋਂ ਬਈ ਟਾਈਮ ਥੋੜਾ ਮਿਲਿਆ ਸੀ ਉਹਨੂੰ।
ਰਾਂਝਾ, ਠੀਕ। ਠੀਕ ਹੈ। ਹਾਂਜੀ। ਹਾਂਜੀ।
ਰਾਂਝੇ ਦਾ ਬਾਪ ਅੱਗੇ ਆ ਗਿਆ ਰੈਂਬੋ।
ਠੀਕ ਹੈ।
ਰੈਂਬੋ ਬਾਈ ਕਾਲੇ ਹੋਣਾ ਕੋਲੇ, ਜੋਧਾਂ ਵਾਲਿਆਂ ਕੋਲੇ ਅਹ ਉੱਥੇ ਸਥਿਤ ਹੈਗਾ ਬਈ ਆਪਣਾ, ਜਿੱਥੇ ਜਬਰਜੰਗ ਘੋੜੇ ਆ।
ਠੀਕ ਹੈ ਜੀ। ਹਾਂਜੀ।
ਤੇ ਉਹਨਾਂ ਦਾ ਗਾਂਹ ਪਿਓ ਆ ਗਿਆ ਬਈ ਅਲੀ।
ਅਲੀ ਹੈਗਾ।
ਹਾਂ, ਅਲੀ ਕਿਰਲਗੜ੍ਹ, ਇਹਦੀ ਲਾਈਨ ਆ ਗਈ ਬਸ।
ਠੀਕ। ਠੀਕ ਹੈ।
ਬਈ ਅਲੀ ਦੇ ਟਾਈਮ ਤੋਂ ਹੀ ਬਈ ਚੱਲਦਾ ਸਾਰਾ ਸਿਸਟਮ।
ਚੱਲਦਾ ਰਹਿੰਦਾ, ਠੀਕ ਹੈ। ਤੇ ਇਹਦੀ ਹਾਈਟ ਕਿੰਨੀ ਹੋ ਗਈ ਵੀਰੇ?
ਹਾਈਟ ਵੀਰੇ ਛਿਆਹਠ ਪਲੱਸ ਹੈ ਇਹਦੀ।
ਠੀਕ ਹੈ। ਤੇ ਚੈਂਪੀਅਨ ਘੋੜਾ ਵੀ ਬਈ?
ਇਹ ਹਾਂਜੀ ਉੱਨੀ ਸ਼ੋਅ ਜਿੱਤ ਚੁੱਕਿਆ ਵੀਰੇ ਹੁਣ ਤੱਕ।
ਠੀਕ ਹੈ।
ਬਈ ਵਧੀਆ ਆਪਣਾ ਹੀ ਆਂਦੇ ਪੋਜੀਸ਼ਨਾਂ ਤੇ ਰਹਿ ਕੇ ਜਿੱਤੇ ਹੈਗੇ ਇਹਨੇ ਆਪਣਾ ਹੀ ਆਂਦੇ ਸਾਰੇ ਸ਼ੋਅ ਆ।
ਠੀਕ ਹੈ। ਠੀਕ ਹੈ। ਠੀਕ ਹੈ।
ਹੁਣ ਲਾਸਟਲੀ ਹੁਣ ਹਨੂਮਾਨਗੜ੍ਹ ਸ਼ੋਅ ਚ ਪਾਇਆ ਸੀਗਾ, ਉੱਥੋਂ ਥਰਡ ਆਇਆ ਹੈਗਾ।
ਹਾਂਜੀ ਹਾਂਜੀ। ਠੀਕ ਹੈ ਬਈ, ਤੁਸੀਂ ਵੀਡੀਓ 'ਚ ਦੇਖ ਵੀ ਸਕਦੇ ਹੋ, ਬਹੁਤ ਚੰਗਾ ਘੋੜਾ ਤੇ ਚੈਂਪੀਅਨ ਰਿਹਾ ਘੋੜਾ ਇਹ। ਤੇ ਬਈ ਸਟੱਡ ਵਾਸਤੇ ਛੱਡ ਦਿੰਦੇ ਕਿ ਨਹੀਂ ਆਪਾਂ?
ਹਾਂਜੀ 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 ਵੀਰੇ, ਸਟੱਡ ਸਰਵਿਸ ਇਹਦੀ ਓਪਨ ਹੀ ਹੈਗੀ।
ਠੀਕ ਹੈ, ਓਪਨ ਹੈ, ਠੀਕ ਹੈ।
ਹਾਂ,
ਤੇ ਆਪਣਾ ਨੰਬਰ ਬੋਲ ਦਿਓ ਵੀਰੇ।
ਅਠਾਨਵੇਂ ਸੱਤ ਸੌ ਉਣਹੱਤਰ ਸਤੱਤਰ ਜ਼ੀਰੋ ਸਤੱਤਰ।
ਹਾਂਜੀ। ਠੀਕ ਹੈ।
ਇੱਕ ਹੈਗਾ ਸਤਾਸੀ ਪੰਜ ਸੌ ਅਠਾਈ ਚਾਰ ਹਜ਼ਾਰ ਦੋ।
ਠੀਕ ਹੈ, ਉਹ ਵੀ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ।
ਇਕਵੰਜਾ ਹਜ਼ਾਰ ਫੀਸ ਆ ਵੀਰੇ ਇਹਦੀ।
ਠੀਕ ਹੈ ਜੀ।
ਕਈ ਵਾਰੀ ਹੁਣ ਬਾਈ ਕਈ ਵਾਰ ਕਨਫਰਮ ਕਰਨ ਲਈ ਪੁੱਛ ਲੈਂਦੇ ਹੈਗੇ, ਆਪਾਂ ਆਪ ਹੀ ਦੱਸ ਦਿੰਦੇ ਹੈਗੇ ਵੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਇਕਵੰਜਾ ਹਜ਼ਾਰ ਰੁਪਏ ਫੀਸ ਆ ਬਈ ਇਹਦੀ ਤੇ ਵਧੀਆ ਚੰਗਾ ਘੋੜਾ, ਚੈਂਪੀਅਨ ਰਿਹਾ ਘੋੜਾ ਇਹ।
ਹਾਂ ਬਿਲਕੁਲ।
ਤੇ ਬਾਕੀ ਵੀਡੀਓ ਤੁਸੀਂ ਦੇਖ ਸਕਦੇ ਹੋ। ਠੀਕ ਹੈ ਬਈ। ਤਾਂ
ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਸੋ ਹਾਂਜੀ, ਅੱਗੇ ਵੀ ਆਪਾਂ ਮੇਲੇ ਦੇ ਵਿੱਚ ਤੁਹਾਨੂੰ ਘੋੜੇ ਬਾਰੇ ਜਾਣਕਾਰੀ ਦਿੰਨੇ ਆ। ਬਾਈਆਂ ਕੋਲੇ ਬਹੁਤ ਚੰਗਾ ਘੋੜਾ। ਹਾਂਜੀ ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਨਾਮ ਜੀ ਮਿੱਠਾ ਸਿੰਘ।
ਠੀਕ ਹੈ ਜੀ। ਤੇ ਪਿੰਡ ਸਰਦੂਲਗੜ੍ਹ ਤੋਂ ਆਏ, ਠੀਕ ਹੈ।
ਹਾਂਜੀ, ਸਰਦੂਲਗੜ੍ਹ ਤੋਂ। ਹਾਂਜੀ।
ਤੇ ਆਪਾਂ ਨੂੰ ਘੋੜੇ ਬਾਰੇ ਜਾਣਕਾਰੀ ਦਿਓ ਵੀ ਕਿੰਨੀ ਕੁ ਉਮਰ ਹੈ ਇਹਦੀ ਤੇ।
ਇਹ ਜੀ ਆਪਣਾ ਚਾਰ ਦੰਦ ਬੱਚਾ ਹਜੇ, ਸੱਤਰ ਪਲੱਸ ਹਾਈਟ ਹੈ ਇਹਦੀ।
ਠੀਕ ਹੈ ਜੀ। ਸੱਤਰ ਪਲੱਸ ਹਾਈਟ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਇਹ ਸਟੱਡ ਸਰਵਿਸ ਓਪਨ ਹੋ?
ਹਾਂਜੀ।
ਠੀਕ ਹੈ। ਤੇ ਇਧਰਲੇ ਪਾਸੇ ਦਿਖਾ ਦਿਓ ਤੇ ਹਾਈਟ ਹੂਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਘੋੜਾ ਆ।
ਉਹ ਐਡੀਟਿੰਗ ਕਰਨੀ ਆ।
ਕੋਈ ਨਹੀਂ, ਕੋਈ ਨਹੀਂ।
ਬਾਕੀ ਆ ਦਿਖਾ ਦਿਓ ਕਾਰਡ ਇੱਕ ਵਾਰ।
ਆਹ ਕਾਰਡ ਤੁਸੀਂ ਦੇ ਸਕਦੇ ਹੋ ਵੀ ਜੇ ਕਿਸੇ ਨੇ ਸਟੱਡ ਸਰਵਿਸ ਵਾਸਤੇ ਆਉਣਾ ਤਾਂ ਨੰਬਰਾਂ ਤੇ ਕਰ ਲਿਓ ਸੰਪਰਕ। ਬਾਕੀ ਘੋੜਾ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਚੰਗਾ ਘੋੜਾ ਆ। ਦੇਖੋ ਬਈ, ਇਧਰਲੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ। ਬਹੁਤ ਚੰਗਾ ਘੋੜਾ ਹੈ ਤੇ ਹਾਈਟ ਤੁਸੀਂ ਚੈੱਕ ਕਰੋ ਬਈ, ਸੱਤਰ ਪਲੱਸ ਹਾਈਟ ਆ ਬਾਈ ਕਹਿੰਦੇ। ਕਰੋ ਚੈੱਕ ਕਿੰਨਾ ਚੰਗਾ ਤੇ ਸੋਹਣਾ ਘੋੜਾ ਆ ਬਈ। ਪੰਜਾਬ ਦੀਆਂ ਨਸਲਾਂ, ਚੰਗੇ ਘੋੜੇ, ਨੁਕਰਾ ਪੂਰਾ ਵੀ ਚੰਗੀ ਹਾਈਟ ਦੇ ਵਿੱਚ ਆ। ਇਧਰਲੀ ਸਾਈਡ ਤੋਂ ਆਪਾਂ ਦਿਖਾਉਂਦੇ, ਦੇਖੋ ਬਹੁਤ ਸੋਹਣਾ ਘੋੜਾ ਆ। ਦੇਖੋ ਵੀ ਘੋੜਾ ਵਧੀਆ ਰਿਜ਼ਲਟ ਆਇਆ ਇਹਦੇ ਵੀਰੇ।
ਹਾਂਜੀ, ਇੱਕ ਕੋ ਇਹਦੇ ਜੀ ਦਸ ਪੰਦਰਾਂ ਰਿਜ਼ਲਟ ਆ ਗਏ।
ਠੀਕ ਹੈ ਜੀ,
ਹਾਂਜੀ, ਆਪ ਹੀ ਇਹ ਛੋਟੀ ਉਮਰ ਦਾ ਬੱਚਾ ਹਜੇ।
ਠੀਕ ਹੈ ਜੀ।
ਹਾਂਜੀ,
ਤੇ ਫੀਸ ਕਿੰਨੀ ਰੱਖੀ ਵੀਰੇ ਸਟੱਡ ਸਰਵਿਸ?
ਇਹਦੀ ਇਕਤਾਲੀ ਜੀ।
ਠੀਕ ਆ ਬਈ। ਦੇਖੋ ਵੀ ਘੋੜਾ, ਤੇ ਜੇ ਕਿਸੇ ਨੇ ਘੋੜੀ ਮੇਟ ਕਰਾਉਣੀ ਤੇ ਨੰਬਰਾਂ 'ਤੇ ਸੰਪਰਕ ਕਰਕੇ ਘੋੜੀ ਮੇਟ ਕਰਾ ਸਕਦੇ ਹੋ। ਇੱਥੇ ਚੈੱਕ ਕਰੋ ਵੀ ਹਾਈਟ। ਦੇਖੋ ਬਈ ਸਟੱਡ ਫਾਰਮ, ਨੁਕਰੀਆਂ, ਵਛੇਰੀਆਂ, ਵਛੇਰੇ ਤੇ ਸਪੈਸ਼ਲੀ ਜਿਹੜਾ ਮੇਲੇ ਦੇ ਵਿੱਚ ਇਹਨਾਂ ਦਾ ਲੱਗੀ ਹੋਈ ਸਟਾਲ ਤੁਸੀਂ ਦੇਖ ਸਕਦੇ ਹੋ। ਅਲੱਗ ਤੋਂ ਹੀ ਬਈ ਐਂਟਰੀ ਗੇਟ ਬਣਿਆ, ਸਾਰਾ ਕੁਝ ਅਲੱਗ ਤੋਂ ਬਣਿਆ ਤੇ ਸਪੈਸ਼ਲ ਜਿਹੜੀ ਸਟਾਲ ਲੱਗੀ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਚੰਗਾ ਟੈਂਟ ਲੱਗਿਆ ਤੇ ਚੰਗੇ ਚੰਗੇ ਘੋੜੇ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ। ਦੇਖੋ ਬਈ, ਤੇ ਉੱਪਰ ਲਿਖਿਆ ਵੀ ਹੈ ਬਾਈਆਂ ਨੇ ਸਾਰਾ ਕੁਝ। ਦੇਖੋ ਵੀ ਘੋੜੀ, ਚੰਗੇ ਚੰਗੇ ਜਾਨਵਰ ਆ ਸਾਰੇ। ਇੱਧਰ ਵੀ ਵਛੇਰੀ ਕਰੋ ਚੈੱਕ। ਇੱਕ ਆਹ ਵਛੇਰੀ ਨੁਕਰੀ ਆ ਵੀ, ਦੇਖੋ ਕੁਆਲਿਟੀ ਚੈੱਕ ਕਰੋ ਵੀ ਚੰਗੇ ਚੰਗੇ ਜਾਨਵਰ ਹੀ ਸਾਰੇ। ਘੋੜੀਆਂ ਹੀ ਆ ਬਈ ਸਾਰੀਆਂ, ਆਹ ਨੁਕਰੀਆਂ ਘੋੜੀਆਂ ਸਾਰੀਆਂ। ਦੇਖੋ ਬਈ, ਤੇ ਇੱਥੋਂ ਤੁਹਾਨੂੰ ਆਪਾਂ ਦਿਖਾਉਂਦੇ ਆ ਬਈ। ਦੇਖੋ ਇੱਧਰ ਸਪੈਸ਼ਲ ਜਿਹੜਾ ਬਣੀ ਹੈ ਸਟੋਰੀ ਬਣਾਈ ਹੈ ਬਾਈਆਂ ਨੇ ਅਲੱਗ ਤੋਂ ਹੀ। ਦੇਖੋ ਸਟਾਲੀਅਨ ਸ਼ਹਿਬਾਜ਼। ਦੇਖੋ ਬਈ ਇਹ ਆ ਵੀ ਘੋੜੀਆਂ ਦਾ ਮੇਲਾ ਸ਼੍ਰੀ ਮੁਕਤਸਰ ਸਾਹਿਬ। ਤੇ ਪਹਿਲਾਂ ਵੀ ਆਪਾਂ ਵੀਡੀਓ ਪਾਈਆਂ ਮੇਲੇ ਦੀਆਂ, ਤੇ YouTube channel ਤੇ ਜਾ ਕੇ ਦੇਖ ਸਕਦੇ ਹੋ। ਤੇ ਚੰਗੇ ਚੰਗੇ ਜਾਨਵਰ ਸਾਰੇ ਆਪਾਂ ਦਿਖਾਏ ਆ ਬਈ, ਆਪਣੇ YouTube channel ਤੇ ਵੀਡੀਓ ਪਈਆਂ। ਤੇ ਇਹ ਆਪਾਂ ਤੁਹਾਨੂੰ ਸਪੈਸ਼ਲ ਦਿਖਾਇਆ ਵੀ ਸਪੈਸ਼ਲ ਬਾਈਆਂ ਦੀ ਅਲੱਗ ਤੋਂ ਸਟੋਰੀ ਲੱਗੀ ਵੀ ਆ। ਦੇਖੋ ਬਈ, ਤੇ ਅੱਗੇ ਇੱਧਰ ਵੀ ਬੱਚੇ, ਇਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਆਹ ਤੁਸੀਂ ਦੇਖ ਹੀ ਲਿਆ, ਪਹਿਲਾਂ ਦਿਖਾਇਆ ਤੁਹਾਨੂੰ ਨੁਕਰੇ। ਦੇਖੋ ਵੀ ਇੱਧਰ, ਦੇਖੋ ਵੀ ਸਾਰੇ ਚੰਗੇ ਚੰਗੇ ਜਾਨਵਰ। ਇੱਧਰ ਵੀ ਨੁਕਰੀਆਂ ਵਛੇਰੀਆਂ ਸਾਰੀਆਂ, ਸਾਰੀਆਂ ਵਛੇਰੀਆਂ ਹੀ ਆ ਬਈ ਆ ਨੁਕਰੀਆਂ। ਦੇਖੋ ਤੇ ਇੱਥੋਂ ਤੁਸੀਂ ਦੇਖ ਸਕਦੇ ਹੋ ਬਈ। ਦੇਖੋ ਬਈ ਸਾਰੇ ਅਲੱਗ ਤੋਂ ਸਟੋਰੀ ਲੱਗੀ ਹੈ ਬਾਈਆਂ ਦੀ। ਤੇ ਇੱਧਰ ਹੈਗਾ ਜੀ ਐਂਟਰੀ ਗੇਟ ਮਾਘੀ ਮੇਲੇ ਦੇ, ਅਲੱਗ ਤੋਂ ਉਹਨਾਂ ਦਾ ਸਟੋਰੀ ਜਿਹੜੀ ਲੱਗੀ ਵੀ ਹੈ। ਦੇਖੋ, ਤੇ ਐਦਾਂ ਦੀਆਂ ਹੋਰ ਘੈਂਟ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।